ਕਮੈਂਟ ਕਰਕੇ ਤੁਸੀਂ ਜਰੂਰ ਦੱਸੋ ਕਿ ਇਹ ਧੂੰਆਂ ਕਿੱਥੋਂ ਹੱਦ ਤੱਕ ਸਹੀ ਆ। ਸਰਕਾਰਾਂ ਨੂੰ ਬੇਨਤੀ ਕਰਦਾ ਆ, ਦੋ ਪੱਖੀ ਗੱਲ ਕੀਤੀ ਜਾਵੇ, ਕੱਲੇ ਕਿਸਾਨਾਂ ਨੂੰ ਨਾ ਨੱਪਿਆ ਜਾਵੇ। ਸਰਕਾਰ ਨੂੰ ਬੇਨਤੀ ਕਰਦਾ ਆ ਕਿ ਇਹੋ ਜਿਹੀਆਂ ਚੀਜ਼ਾਂ ਦੇ ਨੱਥ ਪਾਓ। ਫੈਕਟਰੀਆਂ ਜਿਹੜੀਆਂ, ਫੈਕਟਰੀਆਂ ਧੂਏ ਨਿਕਲਦੇ, ਉਹਨਾਂ ਤੇ ਨੱਥ ਪਾਓ। ਬੋਰ ਕਰਕੇ ਗੰਦੇ ਪਾਣੀ ਥੱਲੇ ਜਿਹੜੇ ਘਲਾਉਂਦੇ, ਬਾਰਾਂ ਬਾਰਾਂ ਸੌ ਹਜ਼ਾਰ ਹਜ਼ਾਰ ਟੀਡੀਐਸ ਹੋ ਗਈ ਆ, ਉਹ ਗੰਦਾ ਪਾਣੀ ਜਿਹੜਾ ਸਿਹਤ ਲਈ ਮਾੜਾ ਆ, ਉਹਨਾਂ ਦੇ ਨੱਥ ਪਾਓ। ਕੱਲੇ ਕਿਸਾਨ ਨੂੰ ਨਾ ਨੱਪੋ ਵਿਚਾਰੇ ਨੂੰ, ਅੱਗੇ ਸੜਕਾਂ ਤੇ ਰੁਲਣ ਡਿਆ, ਅੱਗੇ ਕਰਜ਼ੇ ਨਾਲ ਮਰਿਆ ਪਿਆ ਆ। ਕਮੈਂਟ ਕਰਕੇ ਤੁਸੀਂ ਜਰੂਰ ਦੱਸੋ ਕਿ ਇਹ ਧੂੰਆਂ ਕਿੱਥੋਂ ਹੱਦ ਤੱਕ ਸਹੀ ਆ। ਸਰਕਾਰਾਂ ਨੂੰ ਬੇਨਤੀ ਕਰਦਾ ਆ, ਦੋ ਪੱਖੀ ਗੱਲ ਕੀਤੀ ਜਾਵੇ, ਕੱਲੇ ਕਿਸਾਨਾਂ ਨੂੰ ਨਾ ਨੱਪਿਆ ਜਾਵੇ। ਮੈਂ ਜ਼ਿਲ੍ਹਾ ਪ੍ਰਧਾਨ ਕਿਸਾਨ ਯੂਨੀਅਨ ਏਕਤਾ ਫਤਿਹ ਜਥੇਬੰਦੀ ਵੱਲੋਂ ਆਲ ਇੰਡੀਆ ਸਰਕਾਰ ਨੂੰ ਬੇਨਤੀ ਕਰਦਾ ਆ ਕਿ ਇਹੋ ਜਿਹੀਆਂ ਚੀਜ਼ਾਂ ਦੇ ਨੱਥ ਪਾਓ। ਫੈਕਟਰੀਆਂ ਜਿਹੜੀਆਂ, ਫੈਕਟਰੀਆਂ ਧੂਏ ਨਿਕਲਦੇ, ਉਹਨਾਂ ਤੇ ਨੱਥ ਪਾਓ। ਬੋਰ ਕਰਕੇ ਗੰਦੇ ਪਾਣੀ ਥੱਲੇ ਜਿਹੜੇ ਘਲਾਉਂਦੇ, ਬਾਰਾਂ ਬਾਰਾਂ ਸੌ ਹਜ਼ਾਰ ਹਜ਼ਾਰ ਟੀਡੀਐਸ ਹੋ ਗਈ ਆ, ਉਹ ਗੰਦਾ ਪਾਣੀ ਜਿਹੜਾ ਸਿਹਤ ਲਈ ਮਾੜਾ ਆ, ਉਹਨਾਂ ਦੇ ਨੱਥ ਪਾਓ। ਕੱਲੇ ਕਿਸਾਨ ਨੂੰ ਨਾ ਨੱਪੋ ਵਿਚਾਰੇ ਨੂੰ, ਅੱਗੇ ਸੜਕਾਂ ਤੇ ਰੁਲਣ ਡਿਆ, ਅੱਗੇ ਕਰਜ਼ੇ ਨਾਲ ਮਰਿਆ ਪਿਆ ਆ। ਪਰ ਇਹੋ ਜਿਹੀਆਂ ਚੀਜ਼ਾਂ ਦੇ ਨੱਥ ਕੌਣ ਪਾਊਗਾ? ਇਹ ਧੂੰਆਂ ਦੱਸੋ ਕਿ ਉਹ ਘਰ ਇੰਨੇ ਆ, ਲਾਗੇ ਲਾਗੇ ਲੋਕੀ ਲੰਘਣ ਡੇ, ਇਹ ਧੂੰਆਂ ਸਿਹਤ ਲਈ ਸਹੀ ਆ? ਸੰਗਤ ਨੇ ਵੀਡੀਓ, ਸੰਗਤ ਨੇ ਕਮੈਂਟ ਕਰਕੇ ਦੱਸਣਾ ਕਿ ਦੱਸੋ ਇਹ ਇਹ ਸਹੀ ਆ। ਸਰਕਾਰ ਨੂੰ ਬੇਨਤੀ ਆ, ਸਾਰੇ ਸਾਰਿਆਂ ਵੱਲ ਧਿਆਨ ਦਿੱਤਾ ਜਾਵੇ।